ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਾਰਡ ਨੰਬਰ ਤੇਈ ਤੋਂ ਕੌਂਸਲਰ ਦੇ ਪਤੀ ਤੇ ਨਾਬਾਲਗ ਲੜਕੀ ਦੇ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਥਾਣਾ ਕੋਤਵਾਲੀ ਦੇ ਵਿੱਚ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰ ਪੀੜਤ ਲੜਕੀ ਦਾ ਮੈਡੀਕਲ ਕਰਵਾ ਕੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤਾਂ ਇਸ ਸਬੰਧ ਦੇ ਵਿੱਚ ਡੀਐਸਪੀ ਸੰਦੀਪ ਭਾਟੀ ਨੇ ਦੱਸਿਆ ਕਿ ਵਾਰਡ ਨੰਬਰ ਤੇਈ ਤੋਂ ਮਹਿਲਾ ਕੌਂਸਲਰ ਦੇ ਪਤੀ ਗੁਰਪ੍ਰੀਤ ਸਿੰਘ ਬੰਟੀ, ਜੋ ਕਿ ਲੰਬੇ ਸਮੇਂ ਤੋਂ ਇੱਕ ਨਾਬਾਲਗ ਲੜਕੀ ਨੂੰ ਗੁੰਮਰਾਹ ਕਰਕੇ ਉਸ ਨਾਲ ਜਬਰ ਜਨਾਹ ਕਰ ਰਹੇ ਸਨ, ਜਿਸ ਤੋਂ ਬਾਅਦ ਇਸ ਸੰਬੰਧੀ ਪੀੜਤ ਲੜਕੀ ਦੇ ਪਰਿਵਾਰ ਨੂੰ ਜਦ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਸੰਬੰਧਿਤ ਥਾਣਾ ਕੋਤਵਾਲੀ ਨੂੰ ਸੂਚਿਤ ਕੀਤਾ ਗਿਆ। ਇਸ ਤੋਂ ਬਾਅਦ ਇਸ ਮਾਮਲੇ ਦੀ ਜਾਂਚ ਦੇ ਲਈ ਇੰਸਪੈਕਟਰ ਸੁਖਬੀਰ ਕੌਰ ਦੇ ਵੱਲੋਂ ਜਦ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ ਤੇ ਇਸ ਤੋਂ ਬਾਅਦ ਕੌਂਸਲਰ ਦੇ ਪਤੀ ਗੁਰਪ੍ਰੀਤ ਸਿੰਘ ਬੰਟੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਪੋਕਸੋ ਐਕਟ ਤੇ ਧਾਰਾ ਤਿੰਨ ਸੌ ਛਿਹੱਤਰ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ।
ਸਰ, ਇੱਕ ਰੇਪ ਕੇਸ ਦਾ ਮਾਮਲਾ ਆਇਆ, ਕੀ ਘਟਨਾ ਤੇ ਕਿਹੜਾ ਵਿਅਕਤੀ ਹੈ, ਕੀ ਕਾਰਵਾਈ?
ਉਹਦੇ 'ਚ ਸਾਡੇ ਕੋਲੇ ਇੱਕ ਪੀੜਤ ਜਿਹੜੀ ਨਾਬਾਲਗ ਲੜਕੀ ਦਾ ਬਿਆਨ ਲਿਖਿਆ ਗਿਆ, ਜਿਸ ਦੇ ਤਹਿਤ ਅਸੀਂ ਤਿੰਨ ਸੌ ਛਿਹੱਤਰ ਪੌਕਸੋ ਦਾ ਮੁਕੱਦਮਾ ਜਿਹੜਾ ਗੁਰਪ੍ਰੀਤ ਸਿੰਘ ਇਲਿਸ ਬੰਟੀ, ਜੋ ਕਿ ਹਾਜੀ ਰਤਨ ਏਰੀਆ ਦਾ ਰਹਿਣ ਵਾਲਾ ਹੈ, ਉਹਦੇ ਖਿਲਾਫ ਥਾਣਾ ਕੋਤਵਾਲੀ ਵਿਖੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਗਈ ਹੈ, ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਬੰਟੀ ਨੂੰ ਮੁਕੱਦਮਾ ਹਜ਼ਾਰ 'ਚ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਲੜਕੀ ਦਾ ਜਿਹੜਾ ਡਾਕਟਰੀ ਮੁਆਇਨਾ ਹਸਪੀਟਲ 'ਚੋਂ ਕਰਵਾਇਆ ਜਾ ਰਿਹਾ।
ਸਰ, ਕਿੰਨੀ ਕੁ ਦੇਰ ਤੋਂ ਕਰ ਰਿਹਾ ਸੀ ਸ਼ੋਸ਼ਣ, ਇਹ ਕੁਛ ਲੱਗਿਆ?
ਇਹ ਅਜੇ ਤਫਤੀਸ਼ 'ਚ ਹੈਗਾ, ਜਿਹੜੀ ਜਿਹੜੀ ਇਹਨੂੰ ਪੁੱਛਗਿੱਛ ਕੀਤੀ ਹੈ, ਵੀ ਪੁੱਛਗਿੱਛ ਤੋਂ ਬਾਅਦ ਹੀ ਸਾਰਾ ਇਹ ਖੁਲਾਸਾ ਹੋਵੇਗਾ।
ਕਿਸ ਦੀ ਸ਼ਿਕਾਇਤ ਤੇ ਤੁਸੀਂ ਉਸ ਤੇ ਕਾਰਵਾਈ?
ਉਹ ਲੜਕੀ ਹੈ ਪੀੜਤ, ਇੱਕ ਨਾਬਾਲਗ ਲੜਕੀ ਦੇ ਸ਼ਿਕਾਇਤ ਤੇ ਹੋਇਆ।
ਇੱਥੋਂ ਦੀ ਰਹਿਣ ਵਾਲੀ?
ਹਾਂਜੀ, ਉਹ ਇੱਥੋਂ ਦੀ ਰਹਿਣ, ਲੋਕਲ ਬਠਿੰਡੇ ਦੀ ਰਹਿਣ ਵਾਲੀ।
ਇੱਕ ਸਰ, ਉਹ ਇਹ ਵੀ ਸੁਣਨ ਵਿੱਚ ਆਇਆ ਵੀ ਕੋਈ ਵੀਡੀਓ ਵਗੈਰਾ ਵੀ ਉਹਨਾਂ ਨੇ ਬਣਾਈਆਂ ਉਹਨੂੰ।
ਉਹ ਆਇਆ ਸਾਡੇ ਕੋਲ ਬਿਆਨ ਦੇ ਵਿੱਚ ਵੀ, ਜੇ ਆਇਆ ਤਾਂ ਉਹਦੇ 'ਚ ਜਿਹੜੀਆਂ ਬਣਦੀਆਂ IT ਦੇ ਧਾਰਾਵਾਂ ਤਹਿਤ ਮੁਕੱਦਮੇ 'ਚ ਵਾਧਾ ਕੀਤਾ ਜਾਵੇਗਾ ਤੇ ਉਹਨੂੰ ਵੀਡੀਓ ਨੂੰ ਕਬਜ਼ੇ 'ਚ ਲਿਆ ਜਾਵੇਗਾ ਤੇ ਤਫਤੀਸ਼ ਕੀਤੀ ਜਾਵੇਗੀ।
ਕੰਮ ਕੀ ਕਰਦਾ, ਕੁਛ ਪਤਾ ਵਿਅਕਤੀ?
ਇਹਦਾ ਇਹ ਪਤਾ ਲੱਗਿਆ ਵੀ ਇਹ ਪ੍ਰਾਪਰਟੀ ਵਗੈਰਾ ਦਾ ਤੇ ਪੈਸਿਆਂ ਦਾ ਇਹ ਜਿਹੜਾ ਮਤਲਬ ਕਿਸ਼ਤਾਂ ਵਗੈਰਾ ਦੇ ਕੇ ਕੰਮ ਕਰਦਾ ਹੈ।